ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਦਿੱਲੀ ਖਾਲਸਾ ਦਾ ਹਿੱਸਾ ਹੈ। ਬਿਲਕੁਲ ਅ, ਦਿੱਲੀ ਖਾਲਸਾ ਰਾਜ ਦਾ ਹਿੱਸਾ ਹੈ, ਕਿਉਂਕਿ ਇੱਥੇ ਹਿਸਟਰੀ ਦੇ ਵਿੱਚ ਵੇਖੀਏ ਤੇ ਹਿਸਟਰੀ ਦੇ ਵਿੱਚ ਅਮ, ਅ, ਇਹਨੂੰ ਦਿੱਲੀ ਨੂੰ ਜਿੱਤਣ ਵਾਲੇ ਅ, ਸਿੱਖ ਸਨ ਤੇ ਸਿੱਖਾਂ ਨੇ ਦਿੱਲੀ ਤੇ ਰਾਜ ਕੀਤਾ ਹੈ। ਇਸ ਕਰਕੇ ਦਿੱਲੀ ਜਿਹੜਾ ਹੈ ਖਾਲਸਾ ਦਾ ਹਿੱਸਾ ਹੈ। ਅੱਜ ਦੀ ਵੀਡੀਓ ਇਹਦੇ ਹਵਾਲੇ ਤੋਂ ਹੈ। ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਵੀਡੀਓ ਵੇਖ ਲੈਂਦੇ ਹਾਂ, ਫਿਰ ਮਜ਼ੀਦ ਗੱਲ ਕਰਾਂਗੇ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
Khalistan! Delhi ਬਣੇਗਾ! ਖਾਲਿਸਤਾਨ! ਦਿੱਲੀ ਬਣੇਗਾ! ਖਾਲਿਸਤਾਨ! ਦਿੱਲੀ ਬਣੇਗਾ! ਖਾਲਿਸਤਾਨ!
ਅਸਲਾਮ ਅਲੈਕੁਮ। ਤੁਸੀਂ ਸੁਣ ਲਿਆ ਜੀ ਦੋਸਤੋ ਕਿ ਦਿੱਲੀ ਬਣੂਗਾ ਖਾਲਿਸਤਾਨ। ਇਹ ਖਾਲਿਸਤਾਨ ਦਾ ਨਾਰਾ ਕਿੱਥੋਂ ਆ ਰਿਹਾ ਹੈ? ਦਿੱਲੀ ਦਾ ਨਾਰਾ ਕਿੱਥੋਂ ਆ ਰਿਹਾ ਹੈ? ਕਿਆ ਦਿੱਲੀ, ਨਿਊ ਦਿੱਲੀ ਜਿਹੜਾ ਇਹਨਾਂ ਬਣਾਇਆ ਹੈ, ਕਿਆ ਉਹ ਖਾਲਿਸਤਾਨ ਦਾ ਹਿੱਸਾ ਹੈ? ਤਾਰੀਖ ਕੀ ਕਹਿੰਦੀ ਹੈ ਇਹਦੇ ਬਾਰੇ 'ਚ? ਇਹਦੇ ਬਾਰੇ ਥੋੜਾ ਜਿਹਾ ਚਰਚਾ ਕਰਦੇ ਹਾਂ। ਇਸ ਤੋਂ ਪਹਿਲੇ ਤੁਸੀਂ ਵੇਖੋ, ਮੁਬਾਰਕਬਾਦ ਉਹਨਾਂ ਸਰਦਾਰਾਂ ਨੂੰ, ਉਹਨਾਂ ਗਯੂਰ ਸਰਦਾਰਾਂ ਨੂੰ, ਬਹਾਦਰ ਸਿੱਖਾਂ ਨੂੰ, ਜਿਨ੍ਹਾਂ ਨੇ ਵਾਸ਼ਿੰਗਟਨ ਡੀਸੀ ਦੇ ਉੱਤੇ ਡੋਨਲਡ ਟਰੰਪ ਤੋਂ ਪਰਮਿਸ਼ਨ ਲੈ ਕੇ ਉੱਤੇ ਰੈਫਰੈਂਡਮ ਕਰਾਇਆ ਹੈ ਔਰ ਮਾਈਟੀ ਪਾਵਰ, ਮਾਚੋ ਪਾਵਰ ਦਾ ਇਜ਼ਹਾਰ ਕੀਤਾ ਹੈ। ਸਲੂਟ ਪੇਸ਼ ਕਰਦਾ ਮੈਂ ਉਹਨਾਂ ਦੋਸਤਾਂ ਨੂੰ, ਉਹਨਾਂ ਹੁਰੀਅਤ ਪਸੰਦ ਦੋਸਤਾਂ ਨੂੰ, ਜਿਹੜੇ ਆਜ਼ਾਦੀ ਦੀ ਤਹਿਰੀਕ ਵਾਸਤੇ ਜਾਨਾਂ ਗਵਾ ਰਹੇ ਨੇ, ਜਾਨਾਂ ਦੇ ਰਹੇ ਨੇ, ਜਾਨਾਂ ਦੇ ਨਜ਼ਰਾਨੇ ਪੇਸ਼ ਕਰ ਰਹੇ ਨੇ, ਉਹਦੇ ਵਾਸਤੇ ਆਪਣਾ ਅਹ, ਇੱਕ ਸਮਾਨ ਦੇ ਵਾਸਤੇ ਆਪਣਾ ਪੂਰੀ ਧਨ ਦੌਲਤ ਜਿਹੜਾ ਨਾ ਲਾ ਰਹੇ ਨੇ। ਉਹਨਾਂ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਐਸਾ ਰੈਫਰੈਂਡਮ ਕਰਾਇਆ ਹੈ ਜਿਹੜਾ ਲੈਂਡਸਲਾਈਡ ਵਿਕਟਰੀ ਦੇ ਨਾਲ ਤਮਾਮ ਸਰਦਾਰਾਂ ਨੇ ਉੱਥੇ ਅਨਾਉਂਸ ਕੀਤਾ ਹੈ ਕਿ we need independent Khalistan in Indian held Punjab. ਅੱਛਾ, ਇਹਦੇ ਉੱਤੇ ਵੀ ਅੱਜ ਥੋੜਾ ਚਰਚਾ ਕਰਾਂਗੇ ਕਿ ਇਹ ਖਾਲਿਸਤਾਨ ਬਣੂ ਤੇ ਇਹਦਾ ਨਕਸ਼ਾ ਕੀ ਹੋਊ, ਇਹਦੇ ਸ਼ਹਿਰ ਕਿਹੜੇ ਹੋਣਗੇ, ਇਹਦੀ ਰਾਜਧਾਨੀ ਕਿਹੜੀ ਹੋਣੀ ਹੈ, ਕਿਹੜਾ ਸ਼ਹਿਰ ਇਹਦੇ ਚ ਆਂਦਾ ਹੈ, ਇਹਦੀ ਉਹ ਜੁਰਿਸਡਿਕਸ਼ਨਲ ਟੈਰੀਟੋਰੀਅਲ ਜਿਹੜੀ ਡਿਮਾਰਕੇਸ਼ਨ ਉਹਨਾਂ ਕੀਤੀ ਹੈ ਸਿੱਖ ਫਾਰ ਜਸਟਿਸ ਨੇ। ਸਿੱਖ ਫਾਰ ਜਸਟਿਸ ਇੱਕ ਐਡਵੋਕੇਸੀ ਗਰੁੱਪ, ਜਿਵੇਂ ਅਸੀਂ ਪਿਛਲੇ ਵੀਲਾਗ ਡਿਸਕਸ ਕੀਤਾ, ਇਹ ਬੁਨਿਆਦੀ ਤੌਰ ਤੇ ਅਹ, ਕੈਨੇਡਾ ਦੇ ਅੰਦਰ ਔਰ ਯੂ ਐਸ ਏ ਦੇ ਅੰਦਰ ਔਰ ਇਹਨੇ ਆਸਟ੍ਰੇਲੀਆ ਦੇ ਅੰਦਰ, ਨਿਊਜ਼ੀਲੈਂਡ ਔਰ ਬਾਕੀ ਕਈ ਦੇਸ਼ਾਂ ਦੇ ਅੰਦਰ ਇਹਨਾਂ ਨੇ ਰੈਫਰੈਂਡਮ ਕਰਾਇਆ ਸੈਰੀਮੋਨੀਅਲ। ਬੇਸਿਕਲੀ ਇਹ ਰੈਫਰੈਂਡਮ ਲੀਡ ਕਰ ਰਿਹਾ towards the entire world. They are pushing Indian government for official conduction of official referendum. ਕਾਨੂੰਨੀ ਤਕਾਜ਼ਾ ਦੇ, ਯੂਨਾਈਟਿਡ ਨੇਸ਼ਨ ਦੇ ਚਾਰਟਰ ਦਾ ਕਾਨੂੰਨੀ ਤਕਾਜ਼ਾ ਹੈ ਕਿ ਇੱਕ massive majority of Sikh and Sardar, they have decided to need to, to have their own homeland, to separate homeland. ਅੱਜ ਦੇ ਇਸ ਵੀਕ ਲੌਗ ਦੇ ਵਿੱਚ ਨਾਲ ਨਾਲ ਇਹ ਵੀ ਡਿਸਕਸ ਕਰਾਂਗੇ। ਇੱਕ ਤੇ ਮੁਬਾਰਕਬਾਦ ਉਹਨਾਂ ਦੋਸਤਾਂ ਨੂੰ, ਗੁਰਪਤਵੰਤ ਸਿੰਘ ਨੂੰ, ਯਾਨੀ ਸਲੂਟ ਪੇਸ਼ ਕਰਦੇ ਆ ਉਹਨਾਂ ਨੂੰ, ਜਿਨ੍ਹਾਂ ਬੜੇ ਜ਼ਬਰਦਸਤ ਅੰਦਾਜ਼ ਵਿੱਚ ਆਪਣਾ ਧਨ ਦੌਲਤ ਲਾਇਆ ਔਰ ਉਹਦੇ ਉੱਤੇ ਮਾਨ ਸਨਮਾਨ ਹਾਸਲ ਕਰਨ ਵਾਸਤੇ ਜਾਨਾਂ ਦੇ ਨਜ਼ਰਾਨੇ ਪੇਸ਼ ਕਰ ਰਹੇ ਨੇ। ਠੀਕ, ਇੱਕ ਸੁਣੋ ਉਹਦੇ ਉੱਤੇ ਜਿਹੜਾ ਉੱਤੇ ਹੋਇਆ ਹੈ, ਉਸ ਅਹ, ਆਪਣਾ ਉੱਤੇ ਖਲੋ ਕੇ ਉਹਨਾਂ ਜਿਹੜੀ ਗੱਲ ਕੀਤੀ ਹੈ, ਖਾਸ ਤੌਰ ਤੇ ਗੁਰਪਤਵੰਤ ਸਿੰਘ ਦੇ ਬਾਰੇ, ਇਹ ਜ਼ਰਾ ਸੁਣਨਾ ਜੀ।
ਪਾਉਣ ਲਈ ਆਏ ਆ।
ਜਨਰਲ ਕੌਂਸਲ ਗੁਰਪਤਵੰਤ ਸਿੰਘ ਪੰਨੂ, ਜਿਹਨੂੰ ਹਿੰਦੁਸਤਾਨ ਦੀ ਸਰਕਾਰ ਕਹਿੰਦੀ ਹੈ ਕਿ ਮੈਂ ਤੇਰੇ ਮੱਥੇ 'ਚ ਗੋਲੀ ਮਾਰਾਂਗੀ, ਉਹ ਗੋਲੀ ਖਾਣ
ਤੁਸੀਂ ਅੰਦਾਜ਼ਾ ਲਾਓ, ਉਹ ਬਿਲਕੁਲ ਠੀਕ ਕਹਿ ਰਹੇ ਨੇ ਸਰਦਾਰ ਜੀ ਕਿ ਮੋਦੀ ਸਰਕਾਰ ਨੇ ਕਿਹਾ ਹੈ ਗੁਰਪਤਵੰਤ ਸਿੰਘ ਜਿਹੜਾ ਹੈ, ਅਸੀਂ ਇਹਦੇ ਮੱਥੇ 'ਚ ਗੋਲੀ ਮਾਰਾਂਗੇ। ਤੇ ਤੂੰ ਮਾਮਾ ਲੱਗਦਾ ਹੈ, ਤੂੰ ਉੱਲੂ ਦੇ ਪੱਠਿਆ, ਮਤਲਬ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਮੋਦੀਆ, ਤੈਨੂੰ ਹਯਾ ਆਣੀ ਚਾਹੀਦੀ ਹੈ। ਤੂੰ ਐਸੀ ਇੱਕ ਇੱਕ ਅਨਾਦ ਪ੍ਰਸਤੀ ਦੀ ਔਰ ਔਰ ਉਹ ਕਰ ਰਹੇ ਹੈ, ਸਿਆਸਤ ਕਰ ਰਹੇ ਹੈ ਤੂੰ, ਤੇ ਤੈਨੂੰ ਪਤਾ ਵੀ ਨਹੀਂ ਹੈਗਾ, ਤੈਨੂੰ ਤੇ ਧਰਮ ਦਾ ਹਯਾ ਵੀ ਨਹੀਂ ਹੈਗਾ, ਤੈਨੂੰ ਸ਼ਰਮ ਹੀ ਨਹੀਂ ਹੈ ਈਗੋ ਦੀ ਕਿ ਇੱਕ ਇੱਕ ਮੈਸਿਵ ਮੈਜੋਰਿਟੀ ਇੰਡੀਅਨ ਹੈਲਡ ਪੰਜਾਬ ਦੇ ਅੰਦਰ, they have decided ਕਿ they should have their own country ਔਰ ਉਹਦੇ ਵਾਸਤੇ ਤੇਰੇ ਕੋਲੋਂ ਕੱਖ ਵੀ ਨਹੀਂ ਮੰਗ ਰਹੇ। ਉਹਨਾਂ ਦੀ ਆਪਣੀ ਹੋਮਲੈਂਡ ਹੈ। ਇਹ ਜ਼ਮੀਨਾਂ ਉਹਦੀਆਂ ਨੇ ਜਿਹੜੀ ਇਹ ਇਹ ਭਗਵੰਤ ਮਾਨ ਜਿਹੜਾ ਉਹਦੇ ਚੋਂ ਖੋ ਰਿਹਾ ਔਰ ਤੇਰਾ ਆਲਾਕਾਰ ਬਣਿਆ ਹੋਇਆ ਟੂ ਸਮ ਐਕਸਟੈਂਟ ਔਰ ਖੋ ਕੇ ਤੇਰੀ ਗੋਦ ਵਿੱਚ ਪਾ ਰਿਹਾ ਹੈ ਔਰ ਉੱਥੇ ਹਿੰਦੂ ਵਸਾਏ ਜਾ ਰਹੇ ਨੇ, ਹਿੰਦੂ ਆਬਾਦਕਾਰੀ ਉੱਥੇ ਕੀਤੀ ਜਾ ਰਹੀ ਹੈ, ਜਸਟ ਲਾਈਕ ਇਨ ਕਸ਼ਮੀਰ। ਕਸ਼ਮੀਰ ਦੇ ਅੰਦਰ ਵੀ ਉੱਨੀ ਸੌ ਸੱਤਰ ਦੇ ਅੰਦਰ ਇਹਨਾਂ ਇਹ ਡਰਾਮਾ ਕੀਤਾ ਸੀ। ਤੇ ਸਰਦਾਰ ਸਿਆਣੇ ਨੇ, ਸਰਦਾਰ ਸਮਝ ਗਏ ਨੇ। ਸਰਦਾਰਾਂ ਨੇ ਪੂਰੀ ਵਰਲਡ ਕਮਿਊਨਿਟੀ ਨੂੰ ਮੋਬਿਲਾਈਜ਼ ਕਰ ਦਿੱਤਾ ਕਿ ਨਹੀਂ, ਇੰਜ ਨਹੀਂ ਹੋਣ ਦਿਆਂਗੇ ਔਰ ਹੱਕ ਸਾਡਾ ਸਾਡੇ ਕੋਲ ਹੀ ਹੋਏਗਾ। ਔਰ ਬੜੇ ਜ਼ਬਰਦਸਤ ਅੰਦਾਜ਼ ਵਿੱਚ ਉਹਨਾਂ ਪਾਵਰ ਇੱਕ ਸ਼ੋਅ ਕੀਤੀ ਹੈ ਔਰ ਯੂਨਾਈਟਿਡ ਨੇਸ਼ਨ ਹੁਣ ਇਸ ਪੋਜੀਸ਼ਨ ਵਿੱਚ ਆ ਗਈ ਹੈ ਕਿ ਉਹ ਕਿਸੇ ਵੇਲੇ ਵੀ ਮੋਦੀ ਨੂੰ ਕਹਿ ਸਕਦੀ ਹੈ ਕਿ ਭਾਈ, ਉੱਥੇ ਆਫੀਸ਼ੀਅਲ ਰੈਫਰੈਂਡਮ ਕੰਡਕਟ ਕਰ। ਇਹ ਹੋ ਸਕਦਾ ਹੈ ਜਲਦੀ। ਅੱਛਾ, ਦਿੱਲੀ ਬਣੂ ਖਾਲਿਸਤਾਨ ਇਹ ਕਿਉਂ ਕਹਿ ਰਹੇ ਨੇ? ਖਾਲਿਸਤਾਨ ਦੇ ਨਾਰਾ ਉਹ ਕਿਉਂ ਲਾਇਆ ਜਾ ਰਿਹਾ? ਹਿਸਟੋਰੀਕਲ ਕੰਟੈਕਸਟ ਕੀ ਹੈ? ਅੱਛਾ ਵੇਖੋ, ਜਦੋਂ ਰਾਜਾ ਰਣਜੀਤ ਸਿੰਘ ਦੀ ਹਕੂਮਤ ਹੋਈ ਤੇ ਦਿੱਲੀ ਉਹਦਾ ਮਰਹੂਨੇ ਮਿੰਨਤ ਸੀ, ਠੀਕ ਹੈ। ਉਸ ਤੋਂ ਪਹਿਲੇ ਉਹ ਰਾਜਧਾਨੀ ਰਹੀ ਹੈ ਹਿੰਦੁਸਤਾਨ ਦੀ ਔਰ ਬਾਕੀ ਉਹਦੇ ਕਾਫੀ ਰਹਿਨੁਮਾ ਆਏ ਔਰ ਜਰਨੈਲ ਆਏ ਔਰ ਸੁਲਤਾਨ ਆਏ, ਉਹਨਾਂ ਦਿੱਲੀ ਨੂੰ ਆਬਾਦ ਕੀਤਾ। ਲੇਕਿਨ ਜਿਸ ਵੇਲੇ ਰਾਜਾ ਰਣਜੀਤ ਸਿੰਘ ਆਂਦਾ ਹੈ, ਉਹਨੇ ਉਹਨੂੰ ਆਬਾਦ ਕੀਤਾ ਦਿੱਲੀ ਨੂੰ। ਦਿੱਲੀ ਮਰਹੂਨੇ ਮਿੰਨਤ ਹੈ ਉਹਦੀ। ਉਹ ਕਹਿੰਦੇ ਨੇ ਕਿ ਦਿੱਲੀ ਖਾਲਿਸਤਾਨ ਦਾ ਹਿੱਸਾ ਹੈ। ਔਰ ਇਹਦੀ ਅਗਰ ਤੁਸੀਂ ਡਿਮਾਰਕੇਸ਼ਨ ਵੇਖੋ, ਇਹ ਵੀ ਉਹਨਾਂ ਉੱਥੇ ਪ੍ਰੈਜ਼ੈਂਟ ਕੀਤਾ ਹੈ। ਇਹ ਉਹ ਨਕਸ਼ਾ ਜਿਹੜਾ ਤਮਾਮ ਉਹ ਦੋਸਤਾਂ ਵਾਸਤੇ, ਉਹ ਜਿਹੜੇ ਸਰਦਾਰ ਨੇ, ਖਾਸ ਤੌਰ ਤੇ ਉਹ ਸਰਦਾਰ ਜਿਹੜੇ ਇੰਡੀਅਨ ਹੈਲਡ ਪੰਜਾਬ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦਾ ਮਾਈਂਡ ਜਿਹੜਾ ਨਾ ਪੋਲੂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਮੋਦੀ ਔਰ ਆਰਐਸਐਸ ਔਰ ਬੀਜੇਪੀ, ਉਹਨਾਂ ਦੇ ਵਾਸਤੇ। ਵੇਖੋ, ਤੁਹਾਡੇ ਐਲਡਰ ਨੇ and they have decided, they have demarcated their land. ਉਹਦੇ ਵਿੱਚ ਵੇਖੋ, ਉਹ ਕਹਿੰਦੇ ਹਰਿਆਣਾ ਕਟਿਆ ਗਿਆ ਸੀ, ਇੰਦਰਾ ਗਾਂਧੀ ਨੇ ਕਟਿਆ ਸੀ ਪੰਜਾਬ ਦੇ ਵਿੱਚੋਂ, ਉਹਨੇ ਕਿਹਾ ਇਹ ਸਾਡਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਕਾਫੀ ਅਜ਼ਲਾ ਪਾਏ ਗਏ ਸਨ, ਇਹ ਵੀ ਉਹਨਾਂ ਦਾ ਹੈ। ਗੁਰਦਾਸਪੁਰ ਵੇਖੋ, ਉਹ ਕਹਿੰਦੇ ਨੇ, ਆਲਦੋ ਕਿ ਇਹ ਉੱਨੀ ਸੌ ਛਿਆਲੀ ਦੇ ਅੰਦਰ ਤਿੰਨ ਡੇਜ਼ ਪਾਕਿਸਤਾਨ ਦਾ ਹਿੱਸਾ ਰਿਹਾ ਹੈ, ਇਹਨੂੰ ਫਿਰ ਕਟਿਆ ਗਿਆ ਕਸ਼ਮੀਰ ਦੀ ਰਾਹਦਾਰੀ ਬਣਾਉਣ ਵਾਸਤੇ ਤਾਂ ਕਿ ਇੰਡੀਅਨ ਫੌਜਾਂ ਉਹਦੇ ਚ ਆ ਜਾਣ, ਉਹ ਉਹਦੇ ਵਿੱਚ ਆਂਦਾ ਹੈ। ਨਾਲ ਉਸ ਤੋਂ ਉਹ ਕਹਿੰਦੇ ਨੇ ਕਿ ਬੀਕਾਨੇਰ ਰਿਆਸਤ ਰਾਜਸਥਾਨ, ਇਹ ਸਾਡਾ ਆਂਦਾ ਹੈ। ਜੋਧਪੁਰ ਤੱਕ ਜਾਂਦੇ ਨੇ। ਔਰ ਅਗਰ ਤੁਸੀਂ ਅਪਰ ਸਾਈਡ ਤੇ ਦੇਖੋ, ਅਗਰ ਤੁਸੀਂ ਈਸਟ ਸਾਈਡ ਤੇ, ਇਹ ਜਹਾਂ ਆਪਣਾ ਸ਼ਾਹਜਹਾਨਪੁਰ ਤੱਕ ਜਾਂਦੇ ਨੇ, ਉਸ ਤੋਂ ਵੀ ਅੱਗੇ ਜਾਂਦੇ ਨੇ। ਪੂਰਾ ਇਹ ਉਹ ਨਕਸ਼ਾ ਹੈ ਜਿੱਥੇ ਰਾਜਾ ਰਣਜੀਤ ਸਿੰਘ ਨੇ ਹੁਕਮਰਾਨੀ ਕੀਤੀ। ਅੱਛਾ, ਇਹਦੇ ਉੱਤੇ ਆ ਕੇ ਨਾ ਮੋਦੀ ਜਿਹੜਾ ਆਰਐਸਐਸ ਔਰ ਬੀਜੇਪੀ ਲਾਹੌਰ ਦੇ ਬਾਰੇ ਇਹਨਾਂ ਨੂੰ ਉਹ ਕਰਦੀ ਏ ਔਰ ਕਰਤਾਰਪੁਰ ਦੇ ਬਾਰੇ ਉਹ ਕਰਦੀ ਏ ਔਰ ਉਸ ਤੋਂ ਬਾਅਦ ਨਨਕਾਣਾ ਸਾਹਿਬ ਦੇ ਬਾਰੇ ਕਰਦੀ ਏ ਇਹਨਾਂ ਨੂੰ। ਅੱਛਾ, ਇਹ ਉਹ ਇੰਡੀਅਨ ਇੰਡੀਅਨ ਗਵਰਨਮੈਂਟ ਹੈ ਉਸ ਵੇਲੇ ਆਈਐਨਐਸ ਸੀ, ਯਾਨੀ ਇਹ ਇੰਡੀਅਨ ਜਿਹੜੀ ਨੈਸ਼ਨਲ ਕਾਂਗਰਸ ਸੀ, ਉਹਨੇ ਨਹਿਰੂ ਨੇ ਇੱਕ ਡਰਾਮਾ ਕੀਤਾ। ਉਹਨੇ ਕਿਹਾ ਜੀ ਤਮਾਮ ਸਰਦਾਰਾਂ ਨੂੰ ਤੁਸੀਂ ਸਾਡੇ ਪਾਸੇ ਆ ਜਾਓ ਤੇ ਤੁਹਾਨੂੰ ਮਾਨ ਸਨਮਾਨ ਮਿਲੇਗਾ, ਪਾਕਿਸਤਾਨ ਤੇ ਨਹੀਂ ਦੇਵੇਗਾ। ਔਰ ਬਾਬਾ ਏ ਕੌਮ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਕਿਹਾ ਸੀ ਕਿ ਇੰਜ ਨਾ ਕਰੋ, ਤੁਸੀਂ ਪਛਤਾਓਗੇ, ਕਿਉਂਕਿ ਤੁਹਾਨੂੰ ਪਤਾ ਨਹੀਂ ਹੈ ਜ਼ਹਿਰੀਲਾ ਜ਼ਹਿਰੀਲਾ ਹੈ ਕਿ ਕਿ ਤੁਹਾਨੂੰ ਜਿਹੜਾ ਨਾ ਉਹ ਸ਼ਿਕਾਰ ਕੀਤਾ ਜਾ ਰਿਹਾ ਹੈ। ਔਰ ਬਾਅਦ ਤੇ ਰਿਅਲਾਈਜ਼, ਦੇ ਗਾਟ ਰਿਅਲਾਈਜ਼, ਲੇਕਿਨ ਉਹ ਕਹਿੰਦੇ ਨੇ ਕਿਸੇ ਵਾਸਤੇ ਗੜਾ ਖੋਦੋ, ਤੁਸੀਂ ਡਿੱਗਣਾ ਵੀ ਖੁਦ ਹੁੰਦਾ ਹੈ। ਤੇ ਡਿੱਗੇ, ਯਾਨੀ ਮੋਦੀ ਸਰਕਾਰ ਡਿੱਗੀ, ਉਹਦੇ ਸਾਰੇ ਸਰਦਾਰ ਇਕੱਠੇ ਹੋ ਗਏ ਇੰਡੀਅਨ ਹੈਲਡ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਇੱਕ ਮੈਸਿਵ ਮੈਜੋਰਿਟੀ ਬਣ ਗਈ। ਇਸ ਤੋਂ ਪਹਿਲੇ ਨਿਖਰੇ ਹੋਏ ਸਨ, ਇਹ ਵੱਖੋ ਵੱਖ ਹੋਏ ਹੋਏ ਸਨ ਮੁਖ਼ਤਲਿਫ਼ ਅਜ਼ਲਾ ਦੇ ਅੰਦਰ, ਪਾਕਿਸਤਾਨ ਦੇ ਅੰਦਰ ਵੀ ਤੇ ਇੰਡੀਆ ਦਾ ਜਿਹੜਾ ਉਸ ਵੇਲੇ ਏਰੀਆ ਸੀ ਉਹਦੇ ਵਿੱਚ ਇਹ ਇਕੱਠੇ ਹੋ ਗਏ। ਉਸ ਤੋਂ ਬਾਅਦ ਜਿਸ ਵੇਲੇ ਇੰਦਰਾ ਗਾਂਧੀ ਨੇ ਵੇਖਿਆ ਕਿ ਇਹ ਤੇ ਇਕੱਠੇ ਹੋ ਗਏ ਨੇ, ਹੁਣ they they can demand Khalistan ਜਾਂ ਸਿੱਖਿਸਤਾਨ। ਉਸ ਤੋਂ ਬਾਅਦ ਉਹਨਾਂ ਨੇ ਪੇਸ਼ ਕੀਤਾ, ਉਹਨਾਂ ਡਿਮਾਂਡ ਪੇਸ਼ ਕੀਤੀ, ਦਿਓ ਬਈ। ਇਹਨਾਂ ਕੀ ਕੀਤਾ? ਹਰਿਆਣਾ ਵਿੱਚੋਂ ਕੱਟ ਲਿਆ, ਹਿਮਾਚਲ ਪ੍ਰਦੇਸ਼ ਦਾ ਏਰੀਆ ਕੱਢ ਲਿਆ, ਰਾਜਸਥਾਨ ਵਿੱਚ ਕੁਝ ਏਰੀਆ ਦੇ ਦਿੱਤੇ ਤਾਂ ਕਿ ਸਿੱਖ ਵੱਖੋ ਵੱਖ ਹੋ ਜਾਣ ਔਰ ਕੱਲ ਨੂੰ ਡਿਮਾਂਡ ਨਾ ਕਰਨ। ਕੋਈ ਇੰਨੇ ਪਾਗਲ ਤੇ ਨਹੀਂ ਹੈ ਕਿ ਜਿੰਨਾ ਤੁਸੀਂ ਸਮਝੀ ਜਾਂਦੇ ਹੋ। ਔਰ ਮੋਦੀ ਸਾਹਿਬ, ਤੁਸੀਂ ਵੈਸੇ ਬੇਵਕੂਫ ਤੁਸੀਂ ਹੋ, ਤੁਸੀਂ ਜਿਹੜਾ ਦੁਨੀਆ ਨੂੰ ਸਮਝੀ ਜਾਂਦੇ ਹੋ ਨਾ। ਹੁਣ ਉਹਨਾਂ ਕੀ ਕੀਤਾ? ਉਹਨਾਂ ਕਿ ਜਨਾਬ ਮੋਦੀ ਤੂੰ ਜਾ, ਅਸੀਂ ਤੇਰੀ ਪੋਲਿਟਿਕਸ ਨੂੰ ਕਿਲ ਕਰਦੇ ਆ ਔਰ ਸਾਨੂੰ ਆਪਣਾ ਜਿਹੜਾ ਨਾ ਵਤਨ ਚਾਹੀਦਾ। ਇਹ ਜ਼ਰਾ ਦੋ ਕਮੈਂਟ ਸੁਣੋ।
ਖਾਲਿਸਤਾਨ ਦਾ ਜਿਨ੍ਹਾਂ ਨੂੰ ਮਸਲਾ ਹੁੰਦਾ ਨਾ, ਰੋਜ਼ ਸੋਸ਼ਲ ਮੀਡੀਆ ਤੇ ਪੁੱਛਦੇ ਹੁੰਦੇ ਨੇ, ਨਿੱਕਾ ਜਿਹਾ ਪੰਜਾਬ ਆ ਜਾਂ ਵੱਡਾ ਪੰਜਾਬ ਆ, ਦੱਸ ਦਈਏ ਪੰਜਾਬ, ਹਰਿਆਣਾ, ਰਾਜਸਥਾਨ।
ਅੱਛਾ, ਜਿਸ ਵੇਲੇ ਮੋਦੀ ਨੇ ਪ੍ਰੋਪਗੈਂਡਾ ਕੀਤਾ ਨਾ ਉਹਨਾਂ ਦੇ ਖਿਲਾਫ ਤੇ ਤੁਸੀਂ ਪਾਕਿਸਤਾਨ ਵੱਲ ਟੋਰਿਆ ਕਿ ਜਾਓ ਜੀ, ਤੁਸੀਂ ਪਾਕਿਸਤਾਨ ਦੀ ਦੁਸ਼ਮਣੀ ਇੱਕ ਵਾਰੀ ਫੇਰ ਜਿਹੜਾ ਨਾ ਅਨਾਦ ਪ੍ਰਸਤੀ ਕਰੋ। ਇਹ ਤੇ ਖੈਰ ਭਗਵੰਤ ਮਾਨ ਨੇ ਵੀ ਮੰਗਨੇ ਆ ਕਿ ਤੁਸੀਂ ਜਨਾਬ, ਤੁਸੀਂ ਸਾਨੂੰ ਕੀ ਸਮਝਾਇਆ ਕਿ ਜਿਸ ਵੇਲੇ ਹੁਣ ਜਾਓ ਤੁਸੀਂ ਹੁਣ ਪਾਕਿਸਤਾਨ ਨਾਲ ਲੜ ਪਵੋ, ਹੁਣ ਸਾਡੀ ਦੋਸਤੀ ਹੋ ਗਈ, ਇਹ ਕੀ ਡਰਾਮਾ ਕਰੀ ਜਾਂਦੇ ਹੋ? ਅੱਛਾ, ਇਹਦੇ ਬਾਰੇ ਇੱਕ ਜ਼ਾਰਾ ਗਿੱਲ ਹੈਗੀ ਕੁੜੀ, ਉਹਨੇ ਦੋ ਹਜ਼ਾਰ ਉੱਨੀ ਜਾਂ ਵੀਹ ਦੇ ਵਿੱਚ ਜਿਹੜਾ ਨਾ ਇੱਕ Song ਕੀਤਾ ਸੀ, ਉਹ ਬੜਾ ਜ਼ਬਰਦਸਤ, ਬੜਾ ਮਾਰੂਫ ਆਇਆ। ਉਸ ਉਸ ਵੇਲੇ ਬੜੀ ਮਿਰਚਾਂ ਲੱਗੀਆਂ ਸਨ ਬੀਜੇਪੀ ਸਰਕਾਰ ਨੂੰ ਔਰ ਇਹਨਾਂ ਨੂੰ ਕਿ ਇਹ ਵੀ ਤੂੰ ਕੀ ਗਾਇਆ। ਉਹਨੇ ਬੜੀ ਜ਼ਬਰਦਸਤ ਬੱਚੀ ਹੈ, ਉਹਨੇ ਉਹਦੇ ਉੱਤੇ ਨਾ Song ਕਿਹਾ। ਉਹਨੇ ਕਿ ਚੂੰਕਿ ਅਸੀਂ ਰਾਹਦਾਰੀ ਬਣਾਈ ਸੀ, ਪਾਕਿਸਤਾਨ ਨੇ ਕਰਤਾਰਪੁਰ ਰਾਹਦਾਰੀ ਬਣਾਈ ਸੀ, ਉਹਨੇ ਕਿਹਾ ਜਿੱਥੇ ਜਨਮ ਸਥਾਨ ਹੈ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਹੈ, ਤੁਸੀਂ ਕਹਿੰਦੇ ਹੋ ਅਸੀਂ ਉਧਰ ਉਹਦੇ ਨਾਲ ਲੜਾਈ ਕਰੀਏ? ਉਹ ਤੇ ਸਾਡਾ ਮੱਥਾ ਟੇਕਿਆ ਸੀ ਤੇ ਉਹਨੂੰ ਸਜਦਾ ਕਰਾਂਗੇ ਬਈ। ਤੇ ਉਹਨੇ ਕਿਹਾ ਅਸੀਂ ਪ- ਆਪਣਾ ਜੇ ਤੁਸੀਂ ਜਿਹੜਾ ਸਾਨੂੰ ਸਮਝਾ ਰਹੇ ਹੋ ਕਿ ਨਫ਼ਰਤ ਕਰੋ ਪਾਕਿਸਤਾਨ ਨਾਲ, ਜਾਓ ਲੜਾਈ ਕਰੋ, ਇੰਜ ਨਹੀਂ ਹੋਣਾ। ਉਹਨੇ ਕਿ ਮੁਰਦਾਬਾਦ ਨਹੀਂ ਕਹਿ ਸਕਦੇ ਅਸੀਂ ਭੁੱਲ ਕੇ ਵੀ ਪਾਕਿਸਤਾਨ ਨੂੰ। ਉਸ ਕੁੜੀ ਨੇ ਕਿਹਾ ਕਿ ਜਨਾਬ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਹੈ, ਜਿੱਥੇ ਜਨਮ ਸਥਾਨ ਹੈ ਉਹਨਾਂ ਦਾ, ਨਨ- ਨਨਕਾਣਾ ਸਾਹਿਬ ਔਰ ਕਰਤਾਰਪੁਰ, ਉੱਥੇ ਬਾਬਾ ਜੀ ਤਸ਼ਰੀਫ ਫਰਮਾ ਨੇ, ਅਸੀਂ ਉਸ ਮੁਲਕ ਨੂੰ ਕਿਵੇਂ ਬੁਰਾ ਕਹਿ ਸਕਦੇ ਹਾਂ? ਉਹਨੇ ਪ੍ਰੋ- ਇਸ ਇੱਕ ਗਾਣੇ ਨੇ ਮੋਦੀ ਦਾ ਸਾਰਾ ਪ੍ਰੋਪੇਗੈਂਡੇ ਦਾ ਸ਼ਿਰਾਜ਼ਾ ਵੱਖੋ ਵੱਖ ਕਰ ਦਿੱਤਾ। ਤੇ ਹੁਣ ਇਸ ਵੇਲੇ ਤੁਸੀਂ ਵੇਖੋ, ਜ਼ਬਰਦਸਤ ਅੰਦਾਜ਼ ਵਿੱਚ ਇਹ ਸਰਦਾਰ ਇਕੱਠੇ ਹੋਏ ਨੇ, ਸਰਦਾਰਾਂ ਨੇ ਆਪਣੀ ਪਾਵਰ ਸ਼ੋਅ ਕੀਤੀ ਹੈ ਔਰ ਇਸ ਵੇਲੇ ਉਹਨਾਂ ਦੀ ਇੰਟਰਨਲੀ ਤੌਰ ਤੇ ਟਰੰਪ ਦੇ ਨਾਲ ਕੋਈ ਗੱਲ ਚੱਲ ਰਹੀ ਹੈ, ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ, ਇੰਤਜ਼ਾਮੀਆ ਦੇ ਨਾਲ ਗੱਲ ਚੱਲ ਰਹੀ ਹੈ। ਔਰ ਡੈਫੀਨਿਟਲੀ ਸਰਦਾਰ ਤੁਸੀਂ ਵੇਖੋ ਕੈਨੇਡਾ ਦੇ ਅੰਦਰ ਬਹੁਤ ਪਾਵਰਫੁਲ ਨੇ, ਯੂ ਐਸ ਏ ਦੇ ਅੰਦਰ ਨੇ, ਉਹਨਾਂ ਦੀ ਲੌਬਿੰਗ ਬਹੁਤ ਮਜ਼ਬੂਤ ਹੈ। ਔਰ ਤੁਸੀਂ ਵੇਖੋ ਨਾ, ਅਜੇ ਸਿੰਘ ਬੰਗਾ ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਇਸ ਵੇਲੇ, he belongs to that community. ਔਰ ਮੋਦੀ ਜਾ ਕੇ ਉਹਦੀ ਖੁਸ਼ਾਮਦ ਕਰੀ ਜਾ ਰਿਹਾ ਸੀ ਅਜੇ ਸਿੰਘ ਬੰਗਾ ਦੀ, ਜਿਵੇਂ ਤੂੰ ਇੰਡੀਅਨ ਹੋਣਾ ਕਿ ਠੀਕ ਹੈ ਮੈਂ ਇੰਡੀਅਨ ਹਾਂ, ਲੇਕਿਨ ਪਹਿਲੇ ਤੇ ਮੈਂ ਸਰਦਾਰ ਹਾਂ।
ਉਹ ਇਹਨਾਂ ਦਾ, they are sitting on very powerful position across the world in world institution, so they can demand anything, they can do anything. ਉਹਨਾਂ ਨੇ ਕੈਪੀਟਲ ਹਿੱਲ ਦੇ ਸਾਹਮਣੇ ਆਪਣੀ ਪਾਵਰ ਸ਼ੋ ਕੀਤੀ ਹੈ ਔਰ ਪੂਰੀ ਦੁਨੀਆ ਨੂੰ ਰਿਅਲਾਈਜ਼ ਕਰਾਇਆ ਕਿ we are one nation, ਹਮ ਅਲੱਗ ਕੌਮ ਹੈ ਔਰ ਸਾਨੂੰ ਅਲੱਗ ਵਤਨ ਚਾਹੀਦਾ ਹੈ। ਔਰ ਉਹਦੇ ਵਾਸਤੇ ਉਹਨਾਂ ਨੇ ਵੇਖੋ ਏਅਰ ਫੋਰਸ ਸੈਰੀਮੋਨੀਅਲ ਉੱਥੇ ਉੱਥੇ ਉਹਨਾਂ ਆਪਣਾ ਕਪਤਾਨ ਉੱਥੇ ਪੇਸ਼ ਕੀਤਾ। ਖਾਲਿਸਤਾਨ ਦਾ ਜਿਹੜਾ ਨਾ ਉਹ ਏਅਰ ਫੋਰਸ ਦਾ ਇੱਕ ਉਹਨਾਂ ਪੇਂਟ ਕੀਤਾ ਹੈ ਔਰ ਸੋਸ਼ਲ ਮੀਡੀਆ ਤੇ ਚੱਲ ਰਿਹਾ, ਜਹਾਜ਼ ਪੇਂਟ ਕੀਤਾ ਹੈ, ਏਅਰਪੋਰਟ ਪੇਂਟ ਕੀਤੇ ਨੇ ਤੇ ਉਹ ਇੱਕ ਪੂਰਾ ਨਕਸ਼ਾ ਜਿਹੜਾ ਨਾ ਉਹ ਬਣਾ ਕੇ ਦੇ ਰਹੇ ਨੇ ਪੂਰੀ ਦੁਨੀਆ ਨੂੰ ਕਿ ਜਨਾਬ, ਸਾਡੀ ਜ਼ਮੀਨ ਹੈ ਇੰਡੀਅਨ ਹੈਲਡ ਪੰਜਾਬ ਦੇ ਅੰਦਰ, ਉਹਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ ਔਰ ਇਹ ਸਾਨੂੰ ਵਾਪਸ ਚਾਹੀਦੀ ਹੈ ਔਰ ਇਹਦੀਆਂ ਜ਼ਮੀਨਾਂ ਜਿਹੜੀ ਤੁਸੀਂ ਸਾਹੂਕਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਹਿੰਦੂਆਂ ਨੂੰ, ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਪੂਰੀ ਵਰਲਡ ਕਮਿਊਨਿਟੀ ਨੂੰ ਮੋਬਿਲਾਈਜ਼ ਕਰ ਦਿੱਤਾ ਹੈ। ਪੂਰੀ ਵਰਲਡ ਕਮਿਊਨਿਟੀ ਸਮਝ ਗਈ ਹੈ ਕਿ ਬਿਲਕੁਲ ਇਹ ਠੀਕ ਕਹਿ ਰਹੇ ਨੇ, ਇਹਨਾਂ ਦੀ ਡਿਮਾਂਡ ਠੀਕ ਹੈ, ਇਹਨਾਂ ਦੇ ਉੱਤੇ ਜ਼ੁਲਮ ਹੋਇਆ, ਇੰਦਰਾ ਗਾਂਧੀ ਨੇ ਜ਼ੁਲਮ ਕੀਤਾ, ਬੀਜੇਪੀ ਸਰਕਾਰ ਨੇ ਜ਼ੁਲਮ ਕੀਤਾ ਹੈ ਤੇ ਜਿਸ ਵੇਲੇ ਜ਼ਮੀਨ ਇਹਨਾਂ ਦੀ ਹੈ, ਪਹਿਚਾਨ ਇਹਨਾਂ ਦੀ ਹੈ ਤੇ ਵਤਨ ਵੀ ਇਹਨਾਂ ਦਾ ਹੋਣਾ ਚਾਹੀਦਾ ਹੈ। ਤੇ ਅਨਕਰੀਬ ਤੁਸੀਂ ਵੇਖੋਗੇ ਕਿ ਇੱਥੇ ਖਾਲਿਸਤਾਨ ਬਣੂ ਔਰ ਸਰਦਾਰ ਜਿਹੜਾ ਨਾ ਉੱਥੇ ਬੈਠਣਗੇ ਔਰ ਸਰਦਾਰਾਂ ਦਾ ਆਪਣਾ ਵਤਨ ਹੋਏਗਾ, ਸਰਦਾਰਾਂ ਦਾ ਆਪਣੇ ਏਅਰਪੋਰਟ ਹੋਣੇ ਨੇ, ਸਰਦਾਰਾਂ ਦੀ ਆਪਣੀ ਫੋਰਸ ਹੋਣੀ ਹੈ ਔਰ ਇਹਨਾਂ ਸਰਦਾਰਾਂ ਨੂੰ, ਇਸ ਖਾਲਿਸਤਾਨ ਦੇ ਖਾਲਿਸ ਲੋਕਾਂ ਨੂੰ ਪੂਰੀ ਦੁਨੀਆ ਸਲਾਮ ਵੀ ਕਰੇਗੀ ਇਹਨਾਂ ਦੇ ਨਾਲ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਸਿੱਖਾਂ ਦੀ ਜਾਨਿਬ ਤੋਂ ਇਹ ਨਾਰਾ ਜਿਹੜਾ ਲਾਇਆ ਜਾਂਦਾ ਹੈ ਕਿ ਦਿੱਲੀ ਬਣੇਗਾ ਖਾਲਿਸਤਾਨ, ਤੇ ਇਹ ਨਾਰਾ ਕਿਉਂ ਲਾਇਆ ਜਾਂਦਾ ਹੈ, ਇਹਨਾਂ ਨੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਹੈ ਕਿ ਕਿਸ ਤਰ੍ਹਾਂ ਦਿੱਲੀ ਤੇ ਜਿਹੜਾ ਸਿੱਖਾਂ ਦਾ ਰਾਜ ਸੀ ਤੇ ਦਿੱਲੀ ਨੂੰ, ਠੀਕ ਹੈ, ਜਿੱਤਣ ਵਾਲੇ ਹੀ ਸਿੱਖ ਸਰਦਾਰ ਸਨ ਤੇ ਇਸ ਕਰਕੇ ਦਿੱਲੀ ਨੂੰ ਹਮੇਸ਼ਾ ਖਾਲਸਾ ਰਾਜ ਤੇ ਖਾਲਿਸਤਾਨ ਦੇ ਨਕਸ਼ੇ ਦੇ ਵਿੱਚ ਵਿਖਾਇਆ ਜਾਂਦਾ ਹੈ। ਨਾਲ ਇੱਥੇ ਇਹਨਾਂ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਸਿੱਖਾਂ ਨੂੰ ਹਮੇਸ਼ਾ ਇਹ ਗੱਲ ਕੀਤੀ ਗਈ ਕਿ ਪਾਕਿਸਤਾਨ ਦੇ ਖਿਲਾਫ ਜਿਹੜੇ ਮੁਰਦਾਬਾਦ ਦੇ ਨਾਅਰੇ ਨੇ ਉਹ ਲਾਏ ਜਾਣ, ਲੇਕਿਨ ਮੋਦੀ ਇਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ। ਲੇਕਿਨ ਹਮੇਸ਼ਾ ਤੋਂ ਹੀ ਜਿਹੜੀ ਭਾਰਤ ਸਰਕਾਰ ਹੈ, ਉਹਨੇ ਸਿੱਖਾਂ ਨੂੰ ਪਾਕਿਸਤਾਨ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਹੋਣ ਦੀ ਵਜ੍ਹਾ ਤੋਂ ਇੱਕ ਬਹੁਤ ਪਵਿੱਤਰ ਸਥਾਨ ਹੈ, ਸਿੱਖਾਂ ਦਾ ਇੱਕ ਮਜ਼ਹਬੀ ਇਬਾਦਤਗਾਹ ਹੈ ਤੇ ਇਹਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਸਨਮਾਨ ਵੀ ਹੈ ਪਾਕਿਸਤਾਨ ਦਾ ਸਿੱਖਾਂ ਦੇ ਦਿਲ 'ਚ। ਤੇ ਇਹੋ ਜਿਹੀ ਚੀਜ਼ ਹੋਣਾ ਹਜੇ ਤੱਕ ਪੋਸੀਬਲ ਨਹੀਂ ਹੋਇਆ। ਤੋ ਇੱਥੇ ਜਿੰਨੇ ਵੀ ਦੁਸ਼ਮਣਾਂ ਨੇ ਕੋਸ਼ਿਸ਼ ਕੀਤੀ ਹੈ ਕਿ ਸਿੱਖਾਂ ਨੂੰ ਪਾਕਿਸਤਾਨ ਤੋਂ, ਨਨਕਾਣਾ ਸਾਹਿਬ ਤੋਂ ਦੂਰ ਕੀਤਾ ਜਾਏ, ਉਹ ਇਸ ਚੀਜ਼ ਦੇ ਵਿੱਚ ਅਜੇ ਤੱਕ ਕਾਮਯਾਬ ਨਹੀਂ ਹੋ ਸਕੇ। ਤੇ ਲਾਈਕ ਇਹੀ ਚੀਜ਼ਾਂ ਨੇ ਕਿ ਅੱਜ ਤੱਕ ਸਿੱਖ ਜਿਹੜੇ ਨੇ ਖਾਲਿਸਤਾਨ ਦੀ, ਖਾਲਸਾ ਰਾਜ ਦੀ ਗੱਲ ਕਰਦੇ ਆਉਂਦੇ ਪਏ ਨੇ ਤੇ ਹੁਣ ਜਿਹੜੀ ਕਾਮਯਾਬੀਆਂ ਨੇ ਖਾਲਸਾ ਰਾਜ ਨੂੰ, ਉਹ ਵੀ ਲੱਭਦੀਆਂ ਪਈਆਂ ਨੇ। ਸਾਰੀ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਪਾਵਰਫੁਲ ਕੰਟਰੀਜ਼ ਨੇ, ਉਹ ਖਾਲਸਾ ਰਾਜ ਦੇ ਨਾਲ ਖਲੋਤੀ ਦੀਆਂ ਨੇ। ਹੁਣ ਮੋਦੀ ਨੂੰ ਵੀ ਇਹ ਚੀਜ਼ ਦੱਸ ਦਿੱਤੀ ਗਈ ਹੈ ਕਿ ਖਾਲਿਸਤਾਨ ਤੇ ਬਣ ਕੇ ਰਹੇਗਾ ਤੇ ਇਹਨੂੰ ਬਣਨ ਨੂੰ ਕੋਈ ਵੀ ਨਹੀਂ ਰੋਕ ਸਕਦਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ।
ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਫਿਰ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।